ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਧੂੜੀ ਕਰੇ ਈਸ਼ਾਨ ਧੂੜੀ ਕਰੇ ਈਸ਼ਾਨ ਧੂੜੀ ਕਰੇ ਉਡੇ ਕਾ ਦੇਸ਼ ਨਾਨ ਮਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਮੰਗਣ ਕੀ ਹਰ ਕਾ ਨਾਮ ਤੇ ਆਏ ਸੁਣ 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 ਹਰ ਕਾ ਨਾਮ ਤੇ ਨਾਮ ਤੇ ਆਏ ਸੁਣ ਹਰ ਕਾ ਨਾਮ ਤੇ ਆਏ ਸੁਣ ਹਰ ਕਾ ਨਾਮ ਤੇ ਆਏ ਸੁਣ ਹਰ ਕਾ ਨਾਮ ਤੇ ਆਏ ਸੁਣ ਸਭਨਾ ਨੂੰ ਕਰਦਾਨ ਸਭਨਾ ਨੂੰ ਕਰਦਾਨ ਕਰਦਾਨ ਸਭਨਨ ਕਰਦਾਨ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਧਨ ਵਾਹਿਗੁਰੂ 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 ਤਨ ਵਾਹਿਗੁਰੂ ਵਾਹਿਗੁਰੂ ਤਨ ਵਾਹਿਗੁਰੂ ਵਾਹਿਗੁਰੂ ਧੰਵਾਹੇ ਗੁਰੂ ਵਾਹਿਗੁਰੂ ਧੰਵਾਹੇ ਗੁਰੂ ਵਾਹਿਗੁਰੂ ਧੰਵਾਹੇ ਗੁਰੂ ਹਰ ਕਾ ਨਾਮ ਧਿਆਏ ਸੁਣ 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 ਵਾਹਿਗੁਰੂ ਧੰਵਾਹੇ ਗੁਰੂ தன வா தன வா தன ம்ம சோனா நாம் தோன ரம தோன சபன ਸਬਨਾ ਨੂੰ ਕਰਦਾਨ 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 ਮਗਮਜਨ ਸੰਗ ਸਾਧੂਆਂ ਮਗਮਜਨ ਸੰਗ ਸਾਧੂਆਂ ਮਗਮਜਨ ਸੰਗ ਸਾਧੂਆਂ ਮਗਮਜਨ ਸੰਗ ਸਾਧੂਆਂ ਤਨ ਤਨ ਬਾਬਾ ਦੀਪ ਸਿੰਘ ਜੀ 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 ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਬਾਗ ਮਜਨ ਸੰਗ ਸਾਧੂਆਂ ਮਾਗ ਮਜਨ ਸੰਗ ਸਾਧੂਆਂ ਧੂਰੀ ਕਰ ਇਸ਼ਨਾਨ ਹਰ ਕਾ ਨਾਮ ਧਿਆਏ ਸੁਣ ਕੰਮ ਇਹ ਕਰਨਾ ਗੁਰਮਖੋ ਬੋਲੋ ਹਰ ਕਾ ਨਾਮ ਧਿਆਏ ਸੁਣ ਸਬਨਾ ਨੂੰ ਕਰ ਦਾਨ ਪਗਾਂ ਵਾਲਿਓ ਲੋਕ ਮਾਗਦੇ ਬਹੀਨੇ ਤੀਰਥਾਂ ਤੇ ਇਸ਼ਨਾਨ ਕਰਨ ਜਾਂਦੇ ਸਨ ਹੋਰ ਧਰਮ ਕਰਮ ਕਰਦੇ ਸਨ ਸਤਿਗੁਰੂ ਜੀ ਕਹਿੰਦੇ ਤੂੰ ਗੁਰਮਖਾਂ ਦੀ ਸੰਗਤ ਕਰ ਰੱਬ ਦੇ ਪਿਆਰਿਆਂ ਦੀ ਸੰਗਤ ਕਰ ਆਪ ਵੀ ਨਾਮ ਜਪ ਤਾ ਦੂਸਰੇ ਨੂੰ ਵੀ ਨਾਮ ਦੇ ਨਾਲ ਜੋੜ ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰ ਦਾਨ ਸਤਿਗੁਰੂ ਕਹਿੰਦੇ ਤੂੰ ਵੀ ਨਾਮ ਜਪ ਮਾਗਦੇ ਮਹੀਨੇ ਗੁਰਮਖਾਂ ਦੀ ਸੰਗਤ ਕਰ ਇਹੋ ਹੀ ਇਸ਼ਨਾਨ ਹੈ ਇਹ ਧੂੜੀ ਹੈ